ਵਿਧਵਾ ਪੀੜਤ ਪਰਿਵਾਰ ਸੁਰਜੀਤ ਕੌਰ ਆ, ਉਹਦੇ ਆਦਮੀ ਦੀ ਡੈਥ ਹੋ ਚੁੱਕੀ ਆ ਔਰ ਬੱਚੇ ਨੌਜਵਾਨ ਜਿਨ੍ਹਾਂ ਦੀ ਡੈਥ ਹੋ ਚੁੱਕੀ ਆ, ਇਸ ਵੇਲੇ ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ। ਉਹਨਾਂ ਦਾ ਇੱਕ ਪੋਤਾ ਨਾਲ ਹੈ, ਇੱਕ ਹੋਰ ਛੋਟਾ ਪੋਤਾ ਹੈਗਾ, ਦੋ ਪੋਤੇ, ਤੇ ਇਸ ਵੇਲੇ ਉਹਨਾਂ ਦਾ ਜ਼ਿੰਦਗੀ ਦੇ ਵਿੱਚ ਉਹ ਸੰਘਰਸ਼ ਦੇ ਕਰ ਰਹੇ ਆ ਕਿ ਉਹਨਾਂ ਨੂੰ ਵੀ ਆਪਣੇ ਆਦਮੀ ਔਰ ਬੱਚਿਆਂ ਦੇ ਡੈਥ ਹੋਣ ਕਾਰਨ ਸਦਮਾ ਪਹੁੰਚਿਆ ਸੀ, ਜਿਹਦੇ ਨਾਲ ਉਹਨਾਂ ਦੇ ਵੀ ਅਟੈਕ ਹੋ ਗਏ, ਜਿਨ੍ਹਾਂ ਦੀ ਬਾਂਹ ਪੂਰੀ ਕੰਮ ਨਹੀਂ ਕਰ ਰਹੀ। ਆਓ ਅਸੀਂ ਗੱਲ ਕਰਦੇ ਹਾਂ। ਕੀ ਨਾਂ ਤੁਹਾਡਾ ਜੀ?
ਸਰਜੀਤ।
ਕੀ ਮਸਲਾ ਕੀ ਹੋਇਆ ਜੀ?
ਸਰ ਜੀ, ਪਹਿਲਾਂ ਪਤੀ ਨੂੰ ਅਟੈਕ ਹੋਇਆ ਸੀ, ਉਹ ਚੱਲ ਗਏ ਜੇ।
ਕੀ ਨਾਂ ਕੀ ਉਹਨਾਂ ਦਾ ਜੀ?
ਲਖਬੀਰ ਸਿੰਘ।
ਤੇ ਕਿੰਨਾ ਕੁ ਚਿਰ ਡੈਥ ਹੋਈ ਨੂੰ ਉਹਨਾਂ ਨੂੰ?
ਉਹਨਾਂ ਨੂੰ ਹੋਏ ਗਏ ਜੇ ਦੋ ਤਿੰਨ ਮਹੀਨੇ।
ਆਦਮੀ ਨੂੰ ਗੁਜਰੇ ਨੂੰ ਜੀ।
ਹਾਂਜੀ।
ਤੇ ਬੱਚੇ ਕੀ ਗੱਲ ਬਣੀ ਬੱਚੇ ਨੂੰ?
ਬੱਚਾ ਵੀ ਸਰ ਜੀ ਮਹੀਨਾ ਮਹੀਨਾ ਪੈ ਕੇ ਇੱਕ ਬੱਚੇ ਨੂੰ ਵੱਡੇ ਨੂੰ ਤੇ ਸ਼ੂਗਰ ਹੀ ਜੇ, ਬਹੁਤ ਮੈਂ ਇਲਾਜ ਕਰਵਾ ਚੁੱਕੀ ਹਾਂ ਤੇ ਉਹ ਵੀ ਗੁਰੂ ਨਾਨਕ ਹੀ ਮੁੱਕ ਗਿਆ।
ਤੇ ਪਹਿਲੇ ਵੱਡੇ ਬੇਟੇ ਤੇ ਗੱਲ ਹੋਈ ਸੀ?
ਹਾਂ, ਵੱਡੇ ਬੇਟੇ ਦੀ ਅੱਜ ਦੇ ਦੋ ਬੇਟੇ ਜੇ ਨਿੱਕੇ ਨਿੱਕੇ।
ਤੇ ਦੂਜਾ ਬੇਟਾ ਕਿਸ ਤਰ੍ਹਾਂ ਗੱਲ ਹੋਈ ਜੀ? ਤੇ
ਦੂਜੇ ਦੇ ਵੀ ਪਤਾ ਨਹੀਂ ਸਰ ਜੀ, ਸਾਡੇ ਕੋਈ ਕਰਮਾਂ ਦੀ ਗੱਲ, ਉਹ ਘਰੇ ਹੀ ਏਦਾਂ ਹੋ ਗਿਆ। ਦੋਨੇ ਬੇਟੇ ਤੇ ਦੋਵੇਂ ਇਦਾਂ ਡੈਥ ਹੋ ਚੁੱਕੀ ਆ ਪਤੀ ਤੋਂ ਬਾਅਦ।
ਤੇ ਇਹ ਨਾਲ ਕੌਣ ਤੁਹਾਡੇ ਜੀ?
ਇਹ ਪੋਤਾ ਜੀ।
ਤੇ ਇਹਦੇ ਕੀ ਨਾਂ ਜੀ?
ਇਹਦਾ ਨਾਂ ਅਭਿਜੋਤ ਸਿੰਘ ਜੀ।
ਤੇ ਇੱਕ ਉਹ ਦੂਸਰਾ ਪੁੱਤ ਵੀ ਹੈ ਜੀ? ਉਹਦਾ ਨਾਂ ਕੀ?
ਹਾਂਜੀ, ਉਹਦੇ ਨਾਲ ਉਹਦੇ ਨਾਲ ਸ਼ਿਵਜੋਤ ਜੀ।
ਤੇ ਕਿਤਨ ਤੁਹਾਡਾ ਹੁਣ ਗੁਜ਼ਾਰਾ ਕਿਤਨਾ ਹੋ ਰਿਹਾ ਜੀ?
ਸਰ ਜੀ, ਗੁਜ਼ਾਰਾ ਮੈਂ ਤੁਹਾਡੇ ਘਰਾਂ ਦਾ ਕੰਮ ਕਰਕੇ ਤੇ ਟਾਈਮ ਪਾਸ ਕਰੀ ਜਾਂਦੀ ਹਾਂ ਤੇ ਹੁਣ ਫਿਰ ਮੈਨੂੰ ਵੀ ਹੋ ਗਿਆ ਜੇ ਅਟੈਕ ਤੇ ਬੜੀ ਮੁਸ਼ਕਲ ਹੋਇਆ ਜੇ ਕੰਮ।
ਤੇ ਕਿਹੜੀ ਮੁਸ਼ਕਲ ਕਿਸ ਤਰ੍ਹਾਂ ਆਵਾ ਵੀ ਨਾ ਵੇਖੋ ਘਰ 'ਚ ਕੋਈ ਬੰਦਾ ਦੀਦਾ ਤੁਹਾਡੇ, ਤੁਸੀਂ ਪੋਤੇ ਨਾਲ ਆਪਣਾ ਸਮਾਂ ਗੁਜ਼ਾਰ ਰਹੇ, ਬੜਾ ਮੁਸ਼ਕਲ ਹੋ ਰਿਹਾ ਵਾ।
ਹਾਂਜੀ। ਹਾਂਜੀ।
ਤੇ ਜ਼ਿੰਦਗੀ 'ਚ ਜਿਸ ਤਰ੍ਹਾਂ ਕੱਲ੍ਹ ਨੂੰ ਢਿੱਲ ਮੱਠ ਹੋ ਗਿਆ ਤੇ ਕਿੱਦਾਂ ਦਵਾਈ ਦਾ ਜਾਂ ਕਿਸ ਤਰ੍ਹਾਂ ਕਰਦੇ ਜੇ ਤੁਸੀਂ, ਕਿੱਥੋਂ ਲੈਂਦੇ ਰੋਟੀ ਪਾਣੀ ਜਾਂ ਦਵਾਈ ਪਾਣੀ ਦਾ ਕਿੱਥੋਂ ਲਿਆਉਂਦੇ ਪੈਸੇ?
ਸਰ ਜੀ, ਮੈਨੂੰ ਤੇ ਹੁਣ ਆਪ ਨਹੀਂ ਸਮਝ ਲੱਗਣ ਡਈ ਵੀ ਮੈਂ ਕ- ਕੀ ਕਰੂੰਗੀ। ਸੋਚਾਂ 'ਚ ਹੀ ਰਾਤ ਲੰਘ ਜਾਂਦੀ ਤੇ ਸੋਚਾਂ 'ਚ ਹੀ ਦਿਨ ਲੰਘ ਜਾਂਦਾ ਜੀ। ਮੈਂ ਤਾਂ ਦਵਾਈ ਲੈਣ ਕੋਲੋਂ ਵੀ ਸਰ ਜੀ ਤੰਗ ਬੈਠੀ ਹਾਂ। ਕੱਲ੍ਹ ਮੈਂ ਸਾਡੇ ਸਰਕਾਰੀ ਹਸਪਤਾਲ ਆ, ਮੈਂ ਉੱਥੇ ਗਈ ਹਾਂ, ਉਹ ਡਾਕਟਰ ਨੇ ਮੇਰੀ ਬੜੀ ਮਦਦ ਕੀਤੀ, ਨਾਲੇ ਵਿਚਾਰੇ ਨੇ ਬਹੁਤ ਦੁਖੀ ਹੋਇਆ ਮੈਨੂੰ ਵੇਖ ਕੇ ਵੀ ਕੀ ਤੂੰ ਬੀਬੀ ਜ਼ਿੰਦਗੀ ਜੀ ਆ, ਤੇਰਾ ਕੋਈ ਹਾਲ ਨਹੀਂ ਆ। ਬਹੁਤ ਛੋਟੇ ਆ ਜੇ, ਇਹਨਾਂ ਨੂੰ ਵੀ ਕੋਈ।
ਇਹ ਕਿੰਨਾ ਪੋਤਿਆਂ ਦੀ ਕਿੰਨੀ ਕੁ ਉਮਰ ਇਹਨਾਂ ਦੀ ਹੈ ਜੀ?
ਇੱਕ ਸਰ ਜੀ ਹੈਗਾ ਜੇ ਨੌ ਸਾਲ ਦਾ ਤੇ ਇੱਕ ਅੱਠ ਸਾਲ। ਉਦੋਂ ਵੇਖੋ ਜਦੋਂ ਹੜ੍ਹ ਆਏ ਆ, ਕਿੰਨੀ ਉਹਨਾਂ ਮਦਦ ਕੀਤੀ ਆ ਵੀਰਾਂ ਨੇ, ਤੇ ਮੇਰੀ ਵੀ ਮਦਦ ਕੀਤੀ ਜਾਵੇ ਸਰ ਜੀ। ਮੈਂ ਬੜੀ ਦੁਖੀ ਜੇ ਇਸ ਵਕਤ, ਮੈਨੂੰ ਕੁਛ ਨਹੀਂ ਜੇ ਗੜੀ ਦੇਣ ਡਿਆ। ਮੈਂ ਸਰਕਾਰ ਕੋਲੋਂ ਮੰਗ ਕਰ ਰਹੀ ਹਾਂ ਵੀ ਮੇਰੇ ਪੋਤਿਆਂ ਦੀ ਥੋੜ੍ਹੀ ਪਾਲਣ ਪੋਸ਼ਣ ਹੋ ਜੂਗੀ, ਮੇਰੀ ਥੋੜ੍ਹੀ ਮਦਦ ਕਰਿਓ ਸਰ ਜੀ, ਨਾਲੇ ਮੈਂ ਆਪਣਾ ਪੇਟ ਭਰ ਸਕੂੰ।
ਤੁਸੀਂ ਦੇਖਿਆ ਜੇ ਪੀੜਤ ਪਰਿਵਾਰ ਸੁਰਜੀਤ ਕੌਰ ਜੋ ਪਿੰਡ ਗਮਾਨਪੁਰੇ ਤੋਂ ਨੇ ਔਰ ਇਹਨਾਂ ਦੇ ਆਦਮੀ ਦੀ ਡੈਥ ਹੋ ਗਈ ਹੈ ਔਰ ਬੱਚੇ ਜਿਹੜੇ ਨੌਜਵਾਨ ਆ ਉਹਨਾਂ ਦੀ ਡੈਥ ਹੋ ਚੁੱਕੀ ਹੈ, ਆਪਣੇ ਪੋਤਿਆਂ ਦੇ ਨਾਲ ਆਪਣਾ ਰਹਿਣ ਬਸੇਰਾ ਕਰ ਰਹੀ ਹੈ ਤੇ ਬੜਾ ਅਹਲੇ ਆਰਥਿਕ ਪੱਖੋਂ ਬਹੁਤ ਮਜਬੂਰ ਆ।
ਔਰ ਇਸ ਵੇਲੇ ਉਹਨਾਂ ਦਾ ਸਹਾਰਾ ਕੋਈ ਨਹੀਂ ਆ। ਆਦਮੀ ਦੀ ਡੈਥ ਹੋ ਚੁੱਕੀ ਆ ਔਰ ਦੋਨੇ ਬੱਚੇ ਵੀ ਇਸ ਤਰ੍ਹਾਂ ਸਵਰਗਵਾਸ ਹੋ ਗਏ ਡੈਥ ਹੋਣ ਕਾਰਨ, ਤੇ ਇਹਦਾ ਜਿਹੜਾ ਉਹਨਾਂ ਦੇ ਗਮ ਦੇ ਕਾਰਨ ਅਟੈਕ ਹੋਣ ਕਰਕੇ ਇਹਨਾਂ ਦੇ ਬਾਜੂ ਜਿਹੜੀ ਬਾਂਹ ਆ, ਉਹ ਵੀ ਪੂਰੀ ਕੰਮ ਨਹੀਂ ਕਰ ਰਹੀ। ਤੇ ਮਹਾਨ ਗੁਰਸਿੱਖਾਂ ਪਰਿਵਾਰਾਂ ਵੱਲੋਂ ਪੰਜਾਬ ਵਾਸੀਆਂ ਦੀ ਮਦਦ ਕੀਤੀ ਸੀ, ਇਸ ਤਰ੍ਹਾਂ ਸਾਡੀ ਮਦਦ ਕੀਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਆ ਕਿ ਜੋ ਸਰਕਾਰ ਤੋਂ ਜੋ ਵਿਧਵਾ ਜਾਂ ਬੁਢਾਪਾ ਪੈਨਸ਼ਨ, ਉਹ ਜੋ ਸਕੀਮਾਂ ਆ, ਉਹਦੇ ਤਹਿਤ ਸਾਡੀਆਂ ਲਾਈਆਂ ਜਾਣ ਔਰ ਜੋ ਪੰਜਾਬ ਸਰਕਾਰ ਕੋਟਾ ਰੈੱਡ ਕਰਾਸ ਤੋਂ ਉੱਤੇ ਸਾਡੀ ਮਦਦ ਕਰਨ ਦੀ ਕੀਤੀ ਜਾਏ, ਤਾਂ ਜੋ ਮੈਂ ਆਪਣਾ ਔਰ ਆਪਣੇ ਪੋਤਿਆਂ ਦਾ ਪਾਲਣ ਪੋਸ਼ਣ ਕਰ ਸਕਾਂ। ਔਰ ਇਹਨਾਂ ਦਾ ਨੰਬਰ ਹੈਗਾ nine nine one four zero six three six eight four। ਦੁਬਾਰਾ ਇਹਨਾਂ ਦਾ ਨੰਬਰ ਆਪਾਂ ਫੀਡ ਕਰ ਰਹੇ ਹਾਂ, ਦੁਬਾਰਾ ਬੋਲ ਰਹੇ, ਰਿਪੀਟ ਕਰ ਰਹੇ ਹਾਂ, nine nine one four zero six three six eight four। ਇਹ 'ਤੇ ਇਹਨਾਂ ਨਾਲ ਤਾਲਮੇਲ ਕੀਤਾ ਜਾਵੇ ਔਰ ਇਹਨਾਂ ਦੀ ਜੋ ਇਨਸਾਨੀਅਤ ਤੌਰ ਤੇ ਇਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਇਹ ਆਪਣਾ ਤੇ ਆਪਣੇ ਬੱਚਿਆਂ ਦਾ, ਪੋਤਿਆਂ ਦਾ ਪਾਲਣ ਪੋਸ਼ਣ ਕਰ ਸਕਣ। ਜਿਸ ਦੀ ਵਿਸ਼ੇਸ਼ ਰਿਪੋਰਟ ਦਲਬੀਰ ਸਿੰਘ ਗੁਮਾਨਪੁਰਾ, ਅੰਮ੍ਰਿਤਸਰ।